ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ ਸ਼੍ਰੀ ਮੁਕਤਸਰ ਸਾਹਿਬ ਤੋਂ ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਰੋਡ ਤੇ। ਪਿਛਲੇ ਦਿਨੀ ਜਦੋਂ ਬਰਸਾਤਾਂ ਪਈਆਂ, ਜਲਾਲਾਬਾਦ ਰੋਡ ਤੇ ਜਿਹੜੀ ਇੱਕ ਸੜਕ ਆ ਧੱਸ ਗਈ ਸੀ, ਜਿਸ ਦੇ ਵਿੱਚ ਪੂਰਾ ਇੱਕ ਵੱਡਾ ਖੱਡਾ ਹੋ ਗਿਆ ਸੀ। ਇਸ ਗੱਲ ਨੂੰ ਮੇਰੇ ਹਿਸਾਬ ਨਾਲ ਦਸ ਤੋਂ ਪੰਦਰਾਂ ਦਿਨਾਂ ਦਾ ਸਮਾਂ ਹੋ ਗਿਆ, ਪਰ ਇਹ ਸੜਕ ਦਾ ਹਾਲ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਹੀ ਖੁੱਲ੍ਹਾ ਸੀ, ਕੋਈ ਬੈਰੀਕੇਡਿੰਗ ਨਹੀਂ ਸੀ। ਬੈਰੀਕੇਡਿੰਗ ਜਿਹੜੀ ਕਹਿ ਰਹੇ ਆ ਵੀ ਉਹ ਜਿਹੜੀ ਆ ਸਾਹਮਣੇ ਸ਼ੈਲਰ ਆ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ। ਸ਼ੈਲਰ ਵਾਲਿਆਂ ਨੇ ਬੈਰੀਕੇਡ ਕੀਤੀ ਸੀ ਅਤੇ ਵੱਡੇ ਹਾਦਸੇ ਦਾ ਜਿਹੜਾ ਇਹ ਸੜਕ ਜਿਹੜਾ ਇੱਕ ਕਾਰਨ ਬਣ ਸਕਦੀ ਸੀ, ਪਰ ਪ੍ਰਸ਼ਾਸਨ ਵੱਲੋਂ ਲਾਪਰਵਾਹੀ ਦੇਖੋ ਵੀ ਦਸ ਤੋਂ ਪੰਦਰਾਂ ਦਿਨਾਂ ਤੱਕ ਇਹ ਸੜਕ ਦਾ ਇਸੇ ਤਰ੍ਹਾਂ ਹੀ ਹਾਲ ਸੀ। ਕੋਈ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਜਿਹੜਾ ਸੁਰ ਲੈਣ ਨਹੀਂ ਆਇਆ। ਤੇ ਬੀਤੀ ਰਾਤ ਇੱਕ ਮੋਟਰਸਾਈਕਲ ਜੋ ਜਲਾਲਾਬਾਦ ਵਾਲੀ ਸਾਈਡ ਤੋਂ ਸ਼੍ਰੀ ਮੁਕਤਸਰ ਸਾਹਿਬ ਜਾ ਰਿਹਾ ਸੀ, ਕਹਿ ਰਹੇ ਨੇ ਜਾਣਕਾਰੀ ਮੁਤਾਬਿਕ ਦੋ ਮੋਟਰਸਾਈਕਲ ਤੇ ਸਵਾਰ ਸੀ ਅਤੇ ਇਸ ਖੱਡੇ ਦੇ ਵਿੱਚ ਜਿਹੜਾ ਡਿੱਗ ਪਏ ਨੇ ਅਤੇ ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ। ਜਾਣਕਾਰੀ ਅਨੁਸਾਰ ਤੁਸੀਂ ਦੇਖ ਸਕਦੇ ਹੋ ਇੱਕ ਮੋਟਰਸਾਈਕਲ ਜਿਸ ਦਾ ਨੰਬਰ ਪੀ ਬੀ ਬਾਈ ਅਤੇ ਉਨਾਸੀ ਉੱਨੀ ਜਿਹੜਾ ਇਸ ਖੱਡੇ ਦੇ ਵਿੱਚ ਡਿੱਗ ਪਿਆ ਅਤੇ ਗੰਭੀਰ ਸੱਟਾਂ ਜਿਹੜੀਆਂ ਉਸਦੇ ਲੱਗੀਆਂ ਨੇ। ਤੇ ਇੱਥੇ ਹੁਣ ਲੋਕਾਂ ਵੱਲੋਂ ਇੱਕ ਜਿਹੜਾ ਧਰਨਾ ਵੀ ਲਗਾਇਆ ਗਿਆ। ਧਰਨੇ ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਸੀ, ਕੀ ਕਹਿਣਾ ਉਹਨਾਂ ਦਾ, ਰਾਹਗੀਰ ਮੌਜੂਦ ਸੀ ਮੌਕੇ ਤੇ, ਉਹਨਾਂ ਤੋਂ ਵੀ ਸੁਣਦੇ ਹਾਂ ਵੀ ਕੀ ਘਟਨਾ ਜਿਹੜੀ ਇੱਥੇ ਹੋਈ ਸੀ। ਕੀ ਹਾਦਸਾ ਹੋਇਆ ਜੀ?
ਹਾਦਸਾ ਇਹ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਮੋਟਰਸਾਈਕਲ ਪਿਆ, ਇਹ ਰਾਤ ਅ, ਤਕਰੀਬਨ ਗਿਆਰਾਂ ਕੁ ਦਾ ਟਾਈਮ ਸੀਗਾ ਜੀ। ਦੋ ਬੰਦੇ ਸੀ, ਇੱਕ ਬੰਦੇ ਨੂੰ ਤਾਂ ਜਿਹੜੀ ਆਪਣੀ ਐਸਐਫ ਫਿਰਦੇ ਹੁੰਦੇ ਆ ਸੜਕਾਂ ਤੇ, ਜਿਹੜੀ ਭਗਵੰਤ ਮਾਨ ਨੇ ਹੁਣ ਲਾਈ ਆ ਹਨਾ, ਉਹ ਇੱਕ ਬੰਦੇ ਨੂੰ ਤਾਂ ਚੱਕ ਕੇ ਲੈ ਗਈ, ਦੂਜਾ ਬੰਦਾ ਮਿਲਿਆ ਨਹੀਂਗਾ। ਬਾਕੀ ਇੱਕ ਗ੍ਰੇ ਕਲਰ ਦੀ ਚੱਪਲ ਪਈ ਆ, ਇੱਕ ਮੰਨ ਕੇ ਨੀਲੇ ਰੰਗ ਦੀ ਚੱਪਲ ਪਈ ਆ, ਉਹ ਬੰਦੇ ਦੀ ਹਜੇ ਕੋਈ ਕਾਰਵਾਈ ਨਹੀਂ ਹੋਈ। ਰਹੀ ਗੱਲ ਇਹ ਆ, ਇਹਨੂੰ ਪੰਦਰਾਂ ਦਿਨ ਹੋ ਗਏ, ਪ੍ਰਸ਼ਾਸਨ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਜੇ ਧਰਨਾ ਲਾਇਆ ਅਸੀਂ ਤਾਂ ਅੱਜ ਮੰਨ ਕੇ ਚਲੋ ਸਾਰੇ ਐਸਡੀਐਮ ਸਾਹਿਬ, ਐਸਐਚਓ ਸਾਹਿਬ ਸਾਰੇ ਅੱਜ ਆਏ ਆ। ਪਿੱਛੇ ਛੇ ਮਹੀਨੇ ਹੋ ਗਏ ਐਵਰਸ਼ੈਨ ਦੇ ਕੋਲੋਂ, ਤੁਸੀਂ ਉੱਥੋਂ ਦੇਖਿਓ ਸੀਵਰੇਜ ਪੱਟੇ ਨੂੰ ਛੇ ਮਹੀਨੇ ਹੋ ਗਏ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਰਹੀ ਗੱਲ ਤੀਜਾ ਪੁਆਇੰਟ ਤੁਹਾਨੂੰ ਦੱਸ ਦਿੰਦੇ ਆ, ਉਹ ਜਿੱਥੇ ਕੈਂਟਰ ਖੜਾ ਉੱਥੋਂ ਉਰਾਂ ਪੰਦਰਾਂ ਫੁੱਟ ਥੱਲੋਂ ਸੜਕ ਜਮਾਂ ਖੋਲ ਆ ਜਿਹੜਾ ਉਹ ਪਿਆ ਖੜਾ, ਕਦੇ ਵੀ ਬਹਿ ਸਕਦਾ। ਉੱਥੇ ਸਕੂਲੀ ਬੱਚਿਆਂ ਦੀਆਂ ਵੈਨਾਂ ਵੀ ਟੱਪਦੀਆਂ, ਠੀਕ ਆ, ਆਪਾਂ ਕਾਰਾਂ ਵੀ ਲੈ ਕੇ ਜਾਂਦੇ ਆ, ਸਾਰਾ ਕੁਝ। ਮੈਨੂੰ ਇਹ ਨਹੀਂ ਸਮਝਦੀ ਪ੍ਰਸ਼ਾਸਨ ਕਰਦਾ ਕੀ ਆ। ਜਿਹੜਾ ਕਾਕਾ ਐਮਐਲਏ ਆ, ਉਹਦਾ ਡੇਲੀ ਦਾ ਰੂਟੀਨ ਆ ਇੱਥੋਂ ਦੀ ਟੱਪਣਾ, ਉਹਦਾ ਪਿੰਡ ਪੈਂਦਾ ਜਲਾਲਾਬਾਦ ਰੋਡ, ਪਰ ਸਮਝ ਨਹੀਂ ਆਉਂਦੀ ਉਹ ਬੰਦਾ ਵੀ ਬੋਲਿਆ ਨਹੀਂ ਮੌਕੇ ਦਾ ਐਮਐਲਏ ਹੋ ਕੇ ਵੀ।
ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ, ਕੀ ਗੱਲ ਹੋਈ ਉਹਨਾਂ ਨਾਲ?
ਉਹਨਾਂ ਨੇ ਤਾਂ ਬਸ ਇਹ ਗੱਲ ਕਹੀ ਆ ਵੀ ਸਾਨੂੰ ਮੌਕਾ ਦਿਓ, ਟਾਈਮ ਦਿਓ ਥੋੜਾ ਜਿਹਾ, ਅਸੀਂ ਹੱਲ ਕਰ ਦਿਆਂਗੇ। ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਛੇ ਮਹੀਨੇ ਹੋ ਗਏ ਉਹ ਤਾਂ ਹੱਲ ਨਹੀਂ ਕੀਤਾ, ਅੱਜ ਅਸੀਂ ਧਰਨਾ ਲਾਇਆ ਤਾਂ ਤਾਂ ਹੱਲ ਹੋਊਗਾ। ਅਸੀਂ ਤਾਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਵੀ ਜੇ ਅੱਜ ਧਰਨਾ ਲਾਤਾ ਤਾਂ ਤਾਂ ਕਹਿੰਦੇ ਆ ਤੁਸੀਂ ਹੱਲ ਹੋਊਗਾ। ਅੱਜ ਉਹ ਸਾਡਾ ਟਰੈ- ਟਰਾਲੀ ਲਾਈ ਸੀਗੀ, ਉਹ ਸਾਡੀ ਸਾਈਡ ਤੇ ਕਰਵਾ ਦੀ, ਕਹਿੰਦੇ ਤੁਸੀਂ ਪ੍ਰਸ਼ਾਸਨ ਨੂੰ ਤੰਗ ਨਾ ਕਰੋ। ਲੈ ਦੱਸੋ।
ਤੇ ਜ਼ਖਮੀਆਂ ਜ਼ਖਮੀ ਹੁਣ ਜੇਰੇ ਇਲਾਜ ਕਿੱਥੇ ਗਏ ਨੇ, ਕੋਈ ਪਤਾ ਇਹਨਾਂ ਚੀਜ਼ਾਂ ਬਾਰੇ?
ਇੱਕ ਦਾ ਤਾਂ ਜਮਾ ਨਹੀਂ ਪਤਾ ਜੀ, ਇੱਕ ਉਹ ਸਿਵਲ ਹਸਪੀਟਲ 'ਚ ਆ। ਹਾਂਜੀ।
ਇੰਜਰੀ ਕਿੰਨੀ ਕੁ ਹੋਈ ਹੈ?
ਉਹਦੇ ਵਾਹਵਾ ਸੱਟ ਵੱਜੀ ਹੈ ਜੀ, ਤੇ ਪਰ ਉਹਨੂੰ ਹਜੇ ਮੰਨ ਕੇ ਕੋਈ ਸੁਰਤ ਨਹੀਂ, ਕੁਛ ਨਹੀਂ ਗਈ।
ਤੇ ਬੈਰੀਕੇਡਿੰਗ ਵਗੈਰਾ ਕਦੋਂ ਕੀਤੀ ਗਈ ਹੈ?
ਇਹ ਬੈਰੀਗੇਟ ਦੀ ਵੀ ਗੱਲ ਸੁਣ ਲਈ, ਇਹ ਪ੍ਰਸ਼ਾਸਨ ਨੇ, ਇਹ ਵੀ ਪ੍ਰਸ਼ਾਸਨ ਨੇ ਨਹੀਂ ਪਟਾਇਆ। ਇਹ ਵੀ ਆ ਜਿਹੜੇ ਸਾਹਮਣੇ ਆਪਣੇ ਆ ਸ਼ੈਲਰ ਵਾਲੇ ਆ, ਇਹਨਾਂ ਨੇ ਉਹ ਵੀ ਵਿਚਾਰਿਆਂ ਨੇ ਇਹਨਾਂ ਨੇ ਕਾਰਵਾਈ ਕੀਤੀ ਹੈ, ਇਹਨਾਂ ਨੇ ਪਟਾਇਆ, ਕਹਿੰਦਾ ਵੀ ਕਿਤੇ ਵੱਡਾ ਨੁਕਸਾਨ ਨਾ ਹੋਵੇ ਕੋਈ ਵੀ, ਕਿਉਂਕਿ ਤੁਸੀਂ ਮਾੜਾ ਜਿਹਾ ਗਾਂਹ ਜਾ ਕੇ ਦੇਖੋਗੇ ਨਾ, ਪੰਦਰਾਂ ਫੁੱਟ ਜਮਾਂ ਥੱਲੋਂ ਸੜਕ ਖਾਲੀ ਹੋਈ ਪਈ ਆ।
ਉਹ ਜਿਹੜਾ ਅੱਜ ਪਹੁੰਚੇ ਹੋ ਇੱਥੇ, ਕੀ ਮਾਮਲਾ ਕੀ ਸੀਗਾ?
ਹਾਂਜੀ ਹਾਂਜੀ।
ਪਹਿਲਾਂ ਤਾਂ ਮਾਮਲਾ ਤਾਂ
ਇੱਥੇ ਜਨਾਬ, ਇੱਥੇ ਨਾ ਸੀਵਰ ਲਾਈਨ ਦੀ ਲੀਕ ਹੋ ਗਈ ਸੀਗੀ। ਆਹ ਪਾਈਪ ਜਿਵੇਂ ਗਲ ਗਈ ਸੀ ਉੱਤੋਂ।
ਹੂੰ ਹੂੰ
ਗਲਣ ਕਰਕੇ ਕੀ ਸੀਗਾ ਵੀ ਪਾਣੀ ਖੁਰਨ ਲੱਗ ਗਿਆ ਸੀਗਾ, ਮਿੱਟੀ ਖੁਰਦੀ ਪਈ ਸੀਗੀ, ਸੜਕ ਥੱਲੋਂ ਮਿੱਟੀ ਨਿਕਲੀ ਜਾਂਦੀ ਸੀਗੀ। ਉਹਦੇ ਵਾਸਤੇ ਅਸੀਂ ਕੀ ਕੀਤਾ ਸੀਗਾ, ਜੇਸੀਬੀ ਮੰਗਾ ਕੇ ਸੜਕ ਜਿੰਨੀ ਖੁਰੀ ਸੀਗੀ ਉਹਨੂੰ ਥੱਲੇ ਬਿਠਾਤਾ ਤੇ ਇੱਕ ਓਪਨ ਚੈਨਲ ਬਣਾਤਾ ਵੀ ਆਪਣਾ ਸੀਵਰ ਦਾ ਪਾਣੀ ਚੱਲਦਾ, ਕਿਉਂਕਿ ਬਰਸਾਤਾਂ ਸੀਜ਼ਨ ਹੈ, ਐਸਟੀਪੀ ਬੰਦ ਕਰਨਾ ਬਹੁਤ ਮਤਲਬ ਰਿਸਕੀ ਕੰਮ ਹੈ, ਐਸਟੀਪੀ ਚਲਾਉਣਾ ਪੈਂਦਾ ਹੈ। ਓਪਨ ਚਲਾਤਾ ਸੀਗਾ, ਬੈਰੀਕੇਡਿੰਗ ਕਰਤੀ ਸੀਗੀ, ਠੀਕ ਹੈ। ਜਿੱਥੇ ਪਾਈਪ ਦਾ ਅਸੀਂ ਕੰਮ, ਪਾਈਪ ਮੰਗਾ ਲਈ ਸੀਗੀ, ਪਾਈਪ ਦਾ ਕੰਮ ਥੋੜ੍ਹੇ ਜਿਵੇਂ ਦਸ ਦਿਨ ਪਹਿਲਾਂ ਲੋਟ ਹੋਇਆ, ਦਸ ਦਿਨ ਪਹਿਲਾਂ ਆਪਾਂ ਕਿਹਾ ਸੀਗਾ ਹੁਣ ਠੇਕੇਦਾਰ ਨੂੰ ਤੇ ਉਹ ਆਪਾਂ ਕੰਮ ਸ਼ੁਰੂ ਕਰਾ ਦੇਣਾ ਸੀਗਾ। ਅਸੀਂ ਬੈਰੀਕੇਡ ਇਸੇ ਵਾਸਤੇ ਕੀਤੀ ਸੀ ਵੀ ਰਾਤ ਨੂੰ ਲ- ਅਹ ਜਿਹੜੀ ਕਲਰ ਪਲੇਟ ਲਾਈਟਾਂ ਹੁੰਦੀ, ਜਿਹੜੀ ਟੇਪ ਹੁੰਦੀ ਰੈੱਡ ਲਾਈਟ ਵਾਲੀ, ਉਹ ਵੀ ਲਾਈ ਹੋਈ ਸੀ ਬੈਰੀਕੇਡ ਤੇ ਵੀ ਤਾਂ ਕੋਈ ਇੰਸੀਡੈਂਟ ਨਾ ਹੋਵੇ ਸਾਡੇ ਦੋਵੇਂ ਪਾਸੇ।
ਪਰ ਲੋਕ ਕਹਿੰਦੇ ਵੀ ਕੋਈ ਵੀ ਇੱਥੇ ਨਹੀਂ ਸੀਗਾ, ਵੀ ਜੇਕਰ ਬੈਰੀਕੇਡ ਲਾਇਆ ਹੁੰਦਾ ਵੀ ਉਹ ਨਾਲ ਲੰਘਦੇ ਮੋਟਰਸਾਈਕਲ ਵਾਲੇ, ਕਾਰਾਂ ਤੱਕ ਇੱਥੋਂ ਲੰਘੀਆਂ, ਕਾਰਾਂ ਡਿੱਗੀਆਂ, ਕਹਿੰਦੇ ਕੋਈ ਬੈਰੀਕੇਡ ਨਹੀਂ ਲੱਗੀ ਹੋਈ ਸੀ, ਜਿਸ ਦੇ ਕਾਰਨ ਇਹ ਹਾਦਸਾ ਹੋਇਆ।
ਹਾਂਜੀ, ਬੈਰੀਕੇਡ ਜਨਾਬ ਤੁਸੀਂ ਆਪ ਵੇਖ ਸਕਦੇ ਹੋ, ਬੈਰੀਕੇਡ ਟੁੱਟਿਆ ਵੀ ਪਿਆ, ਮਤਲਬ ਇਹਦਾ ਮਤਲਬ ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਲੱਗੇ ਹੋਏ ਸੀਗੇ, ਬੈਰੀਕੇਡ ਦੇ ਵਿੱਚ ਵੱਜ ਕੇ ਫੇਰ ਹੋਇਆ ਜੀ।
ਇਹਦਾ ਹੱਲ ਕਿਉਂ ਨਹੀਂ ਕਰਾਇਆ ਗਿਆ ਵੀ ਪੰਦਰਾਂ ਦਿਨ ਹੋ ਗਏ, ਕਹਿੰਦਾ ਅਧਿਕਾਰੀ ਨਹੀਂ ਕੋਈ ਪਹੁੰਚਿਆ ਨਹੀਂ ਗਾ।
ਜਨਾਬ ਪਿੱਛੇ ਇਹ ਜਿਹੜਾ ਨਾ ਬਰਸਾਤਾਂ ਕਰਕੇ ਪਿੱਛੇ ਆਪਣੇ ਤੁਹਾਨੂੰ ਪਤਾ ਪਾਣੀ ਭਰਿਆ ਪਿਆ ਸੀ, ਐਸਟੀਪੀ ਲੱਗਦਾ ਚਲਾਉਣਾ ਪੈ ਰਿਹਾ ਸੀ ਸਾਨੂੰ।
ਕਦੋਂ ਤੱਕ ਸਹੀ ਹੋ ਜਾਊਗਾ ਹੁਣ ਇਹ?
ਜਨਾਬ ਆਹ ਤਾਂ ਰਿਪੇਅਰ ਕਰ, ਜਿਵੇਂ ਅਗਲੀ ਲੀਕੇਜ ਵੀ ਹੋ ਗਈ ਇੱਕ ਦਿਨ, ਜਿਵੇਂ ਸਾਨੂੰ ਕੱਲ੍ਹ ਨੌਲੇਜ ਆਇਆ ਅਗਲੀ ਲੀਕੇਜ ਗਿਆ, ਉਹ ਵੀ ਚੱਕਰ ਮੈਂ ਹੁਣ ਕੀ ਪਤਾ, ਲੱਗਦਾ ਐਵੇਂ ਆ ਵੀ ਜਿਹੜਾ ਉੱਥੋਂ ਐਸਟੀਪੀ ਤੋਂ ਲੈ ਕੇ ਜਿਹੜੀ ਅਗਲੀ ਪਾਈਪ ਆ ਨੂੰ ਸਾਰੀ ਖੁੱਲੀ ਜਾਂਦੀ ਹੈ।
ਲੱਗਦਾ ਕਿ ਪਹਿਲਾਂ ਆ ਜਾਂਦੇ ਕਿ ਇਹ ਹਾਦਸੇ ਨਾ ਹੁੰਦੇ।
ਜਨਾਬ ਅਸੀਂ ਤਾਂ ਦੇਖੋ ਬੈਰੀਕੇਟਿੰਗ, ਜੇ ਅਸੀਂ ਬੈਰੀਕੇਟਿੰਗ ਨਾ ਕੀਤੀ ਹੁੰਦੀ ਫਿਰ ਤਾਂ ਅਸੀਂ ਮੰਨਦੇ ਵੀ ਹਾਂ ਅਸੀਂ ਖੁੱਲ੍ਹਾ ਛੱਡਤਾ ਖੱਡਾ ਜੀ। ਜਿਹੜਾ ਦੇਖੋ ਜੇ ਕੋਈ ਕੰਮ ਚੱਲਦਾ ਆਪਣਾ, ਭਾਵੇਂ ਮਹੀਨੇ ਦਾ ਕੰਮ ਭਾਵੇਂ ਡੇਢ ਮਹੀਨੇ ਦਾ ਕੰਮ ਹੋਇਆ, ਆਪਾਂ ਬੈਰੀਕੇਟਿੰਗ ਕਰਦੇ ਹਾਂ ਪਹਿਲਾਂ ਜੀ। ਸਾਡੇ ਕੋਲ ਬੈਰੀਕੇਟਿੰਗ ਕੀਤੀ ਹੋਈ ਸੀ, ਉਸ ਬੈਰੀਕੇਡ ਤੇ ਅਸੀਂ ਲਿਖਿਆ ਵੀ ਹੋਇਆ ਵੀ ਅੱਗੇ ਜਲ ਸਪਲਾਈ ਦਾ ਕੰਮ ਚਾਲੂ ਹੈ ਜੀ।
ਹੁਣ ਕਿੰਨਾ ਟਾਈਮ 'ਚ ਸਹੀ ਹੋਊਗਾ ਇਹ? ਹੁਣ ਕਿੰਨਾ ਚਿਰ ਸਹੀ ਹੋਊਗਾ ਜੀ, ਕਿੰਨੇ ਟਾਈਮ ਤੇ?
ਹਾਂਜੀ, ਆਹ ਤਾਂ ਇੱਕ ਵਾਰ ਜਿਵੇਂ ਅਹ, ਕਾਰ ਕਢਾ ਕੇ ਜੀ ਇੱਕ ਵਾਰ ਓਪਨ ਚਲਾ, ਇੱਕ ਵਾਰ ਓਪਨ ਚਲਾ ਦਾਂਗੇ ਅੱਜ ਤਾਂ ਜੀ, ਕਿਉਂਕਿ ਦਿਨੇ ਕੰਮ ਕਰਨਾ ਤੇ ਐਸਟੀਪੀ ਬੰਦ ਕਰਾਂਗੇ, ਪਿੱਛੇ ਏਰੀਆ ਭਰ ਜਾਊਗਾ ਜੀ, ਦਿਨੇ ਪੋਸੀਬਲ ਨਹੀਂ ਹੋਣਾ। ਰਾਤ ਨੂੰ ਆਹ ਚਲਾ ਦਾਂਗੇ। ਹੁਣ ਅਗਲੇ ਖੱਡੇ ਦਾ ਵੀ ਵੇਖਦੇ ਹਾਂ ਜਿਸ ਮੈਨੇ ਕਰਕੇ ਵੀ ਕਿੰਨਾ ਡੈਮੇਜ ਹੋਇਆ, ਕਿੰਨੀ ਪਾਈਪ ਡੈਮੇਜ ਹੋਈ ਉੱਥੋਂ।
ਸਰ, ਇਸ ਤੋਂ ਅੱਗੇ ਪੰਦਰਾਂ ਵੀਹ ਫੁੱਟ ਤੇ ਇੱਕ ਹੋਰ ਹੋਲ ਹੈ।
ਹਾਂਜੀ, ਉਹ
ਹੋਲ ਉਹ ਛੋਟਾ ਹੈ, ਪਰ ਉਸ ਦੇ ਥੱਲੇ ਪੰਦਰਾਂ ਵੀਹ ਫੁੱਟ ਸੜਕ ਥੱਲੋਂ ਖਾਲੀ ਹੋ ਚੁੱਕੀ।
ਉਹੀ ਮੈਂ ਕਿਹਾ ਹਾਂ ਉਹਦੇ ਨਾਲ
ਕੀ ਪ੍ਰਸ਼ਾਸਨ ਹਲੇ ਉਡੀਕਦਾ ਪਿਆ ਵੀ ਕੋਈ ਉਹਦੇ ਤੇ ਘਟਨਾ ਹੋਵੇ ਤਾਂ ਅਸੀਂ ਕਾਰਵਾਈ?
ਉਹੀ ਤੁਹਾਨੂੰ ਕਹਿ ਰਿਹਾ। ਦੇਖੋ ਜੀ, ਸਾਨੂੰ ਕੱਲ੍ਹ ਹੀ ਉਹਦੀ ਨੌਲੇਜ ਮਿਲੀ ਸੀਗੀ, ਸਾਨੂੰ ਕੋਲ ਇਹਦੀ ਨੌਲੇਜ ਸੀਗੀ, ਕੱਲ੍ਹ ਸਾਨੂੰ ਨੌਲੇਜ ਮਿਲੀ ਸੀਗੀ, ਰਾਤ ਦੀ ਪਲੈਨਿੰਗ ਸੀਗੀ, ਰਾਤ ਦੇ ਸਾਡੇ ਬੰਦੇ ਅਵੇਲੇਬਲ ਨਹੀਂ ਹੋਏ, ਉਹਦੇ ਕਰਕੇ ਅੱਜ ਬੁਲਾ ਕੇ ਉਹ ਜਿਵੇਂ ਆਹ ਕੀਤਾ ਹੈ, ਮੋਟੀ ਮ- ਮਿੱਟੀ ਤੇ ਸਿੱਟ ਕੇ ਉਹ ਓਪਨ ਚੈਨਲ ਬਣਾ ਦਾਂਗੇ ਇੱਕ ਵਾਰ।
ਇਹਦਾ ਕਾਰਨ ਕੀ ਮੰਨਦੇ ਹੋ? ਨਵਾਂ ਰੋਡ ਬਣਿਆ ਸੀ ਜਾਂ ਹਾਈਵੇ ਵਧੀਆ ਬਣਿਆ ਸੀਗਾ, ਟੁੱਟਿਆ ਕਿਉਂ ਇਹ?
ਨਹੀਂ ਨਹੀਂ, ਆਹ
ਪਹਿਲਾਂ ਧਿਆਨ ਨਹੀਂ ਦਿੱਤਾ ਗਿਆ ਜਾਂ ਕੀ ਸੀਗਾ?
ਆਹ ਸਰ ਆਹ ਪਾਈਪਲਾਈਨ ਨਹੀਂ ਬਦਲੀ ਗਈ ਸੀਗੀ, ਰੋਡ ਜੋ ਚੌੜੀ ਹੁੰਦੀ ਅੱਗੋਂ ਜਾ ਕੇ ਉਹ ਪਾਈਪਲਾਈਨ ਬਦਲੀ ਗਈ, ਆਹ ਪਾਈਪਲਾਈਨ ਬਦਲੀ ਨਹੀਂ ਗਈ, ਆਹ ਪਾਈਪਲਾਈਨ ਪੁਰਾਣੀ ਹੈ ਜੀ।
ਹੂੰ ਕਿਹਦੀ ਗਲਤੀ ਮੰਨਦੇ ਹੋ?
ਨਹੀਂ ਗਲਤੀ ਹੁਣ ਦੇਖੋ ਜੋ ਜੋ ਮੈਨੂੰ ਲੱਗਦਾ ਜਿੰਨਾ ਮੈਨੂੰ ਐਗਜ਼ੈਕਟ ਨਹੀਂ ਪਤਾ, ਦੋ ਹਜ਼ਾਰ ਗਿਆਰਾਂ ਬਾਰਾਂ ਦੇ ਸ਼ਾਇਦ ਹੋ ਗਈ ਆ ਪਾਈਪਲਾਈਨ ਪਈ ਹੋਊਗੀ ਉਸ ਟਾਈਮ ਦੀ, ਤੇ ਉਹ ਪਾਈਪਲਾਈਨ ਹੁਣ ਗਲੀ ਹੈ ਜੀ।
ਇੱਕ ਸਰ, ਸ਼ਹਿਰ ਦੇ ਲੋਕਾਂ ਦੀ ਬੜੀ ਸ਼ਿਕਾਇਤ ਹੈ ਜੀ, ਸੀਵਰੇਜ ਵਿਭਾਗ ਦਾ ਕੋਈ ਵੀ ਅਧਿਕਾਰੀ ਫੋਨ ਨਹੀਂ ਚੱਕਦਾ।
ਹਾਂਜੀ ਦੇਖੋ ਜਨਾਬ, ਮੇਰੇ ਕੋਲ ਫਾਟਕ ਪਰ ਏਰੀਆ ਹੈ ਜੀ, ਠੀਕ ਹੈ ਜੀ, ਤੇ ਜਿੰਨੇ ਮੈਨੂੰ ਫੋਨ ਆਉਂਦੇ ਮੈਂ ਮੇਰੇ ਪਿਕ ਕੀਤੇ ਜਾਂਦੇ, ਮੇਰੇ ਜੀ ਵੀ ਨਾਲ ਹੈ ਜੀ, ਜਿੰਨੇ ਬੰਦੇ ਫੋਨ ਪਿਕ ਕਰਦੇ ਹਾਂ ਅਸੀਂ ਜੀ। ਵੀ ਸਾਡੇ ਵੱਲੋਂ ਜੇ ਕੋਈ ਪਰਸਨਲੀ ਕੋਈ ਕਹੇ ਤੁਸੀਂ ਸਾਨੂੰ ਦੱਸ ਸਕਦੇ ਵੀ ਮੈਂ ਪਰਸਨਲੀ ਮੈਂ ਫੋਨ ਨਹੀਂ ਚੱਕਿਆ, ਕੋਈ ਨਹੀਂ ਚੱਕੇ, ਅਸੀਂ ਆਪਦੀ ਜ਼ਿੰਮੇਵਾਰੀ ਲੈਂਦੇ ਹਾਂ, ਅਸੀਂ ਫੋਨ ਚੱਕਦੇ ਹਾਂ ਜੀ। ਤੇ ਜਿਹੜੇ।
ਅੱਜ ਇੱਥੇ ਪਹੁੰਚੇ ਹੋ, ਕੀ ਮਾਮਲਾ ਸੀ ਜੀ?
ਅੱਜ ਹੁਣ ਅਸੀਂ ਮੌਕੇ ਦੇ ਉੱਤੇ ਆਏ ਹਾਂ, ਜਦੋਂ ਸਾਨੂੰ ਇਨਸੀਡੈਂਟ ਦਾ ਇਹ ਪਤਾ ਲੱਗਿਆ ਹੈਗਾ ਗਾ। ਉਹਦੇ ਵਿੱਚ ਮਤਲਬ ਦੇਖਿਆ ਕਿ ਵੀ ਇੱਕ ਮੋਟਰਸਾਈਕਲ ਵਿੱਚ ਗਿਰਿਆ ਹੋਇਆ ਹੈਗਾ ਗਾ, ਤੇ ਤੁਸੀਂ ਇਹ ਦੱਸ ਰਹੇ ਹੋਗੇ ਕਿ ਵੀ ਜਿਹੜੀਆਂ ਦੂਸਰੀਆਂ ਆਪਣੀਆਂ ਰੋਡ ਸੇਫਟੀ ਵਾਲੀਆਂ ਟੀਮਸ ਹੈਗੀਆਂ ਹੈਗੀਆਂ, ਇੱਕ ਜਿਹੜਾ ਮਤਲਬ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਕੱਢ ਕੇ ਉਹ ਲੈ ਗਏ ਸੀਗੇ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ। ਪਰ ਇੱਥੇ ਦੋ ਚੱਪਲਾਂ ਪਈਆਂ ਹੋਈਆਂ, ਜਿਸ ਤੋਂ ਇਹ ਪਤਾ ਲੱਗ ਰਿਹਾ ਹੈਗਾ ਗਾ ਕਿ ਦੋ ਜਣੇ ਗਿਰੇ ਹੋਏ ਹੋਣੇ ਹੈਗੇ ਆਗੇ। ਹੁਣ ਆਪਾਂ ਉਹਦੇ ਰਾਹੀਂ ਪਤਾ ਕਰਦੇ ਆ ਉਹ ਜਿਹੜਾ ਬੰਦਾ ਹੈਗਾ ਗਾ ਹਸਪੀਟਲ 'ਚ ਹੈਗਾ ਗਾ ਕਿ ਵੀ ਦੂਸਰਾ ਸੀ ਉਸ ਦੇ ਨਾਲ ਜਾਂ ਨਹੀਂ ਸੀ ਜਾਂ ਕੀ ਇਨਸੀਡੈਂਟ ਹੈਗਾ ਗਾ। ਬਾਕੀ ਐਸਡੀਓ ਸਾਹਿਬ ਆ ਗਏ ਹੈਗੇ ਹੈਗੇ ਸੀਵਰੇਜ ਵਾਲੇ, ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹ ਵਾਲਾ ਖੱਡਾ ਵੀ ਪਲੱਸ ਜਿਹੜਾ ਅੱਗੇ ਵਾਲਾ ਵੀ ਜਿਹੜਾ ਹੈਗਾ ਗਾ, ਉਸ ਦਾ ਤੁਰੰਤ ਮਤਲਬ ਅੱਜ ਇਹਦਾ ਹੱਲ ਕੱਢਿਆ ਜਾਵੇ ਤਾਂ ਜੋ ਕਿ ਕੋਈ ਹੋਰ ਇਨਸੀਡੈਂਟ ਹੋਣ ਤੋਂ ਬਚਿਆ ਜਾ ਸਕੇ।
ਮੈਮ, ਇਹ ਦੱਸ ਰਹੇ ਕਿ ਪੰਦਰਾਂ ਦਿਨ ਹੋ ਗਏ ਆ ਤੇ ਕੋਈ ਵੀ ਮੰਨ ਲਓ ਕਾਰਵਾਈ ਨਹੀਂ ਕੀਤੀ ਗਈ, ਕੋਈ ਅਧਿਕਾਰੀ ਨਹੀਂ ਆਇਆ ਇੱਥੇ, ਜਿਹੜਾ ਐਕਸੀਡੈਂਟ ਹੁਣ ਹੋਇਆ ਕਾਰਨ ਬਣਿਆ ਇਹਦਾ ਹੈ।
ਇਹ ਜ਼ਿੰਮੇਵਾਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪ੍ਰਸ਼ਾਸਨ ਹੀ, ਕਿਉਂਕਿ ਕਾਫੀ ਦਿਨ ਹੋ ਗਏ ਇਹਦਾ।
ਐਕਸੀਅਨ ਸਾਹਿਬ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਸੀਗਾ ਇਹ ਜਿਹੜਾ ਹੈਗਾ ਗਾ।
ਹਾਦਸੇ ਦੀ ਉਡੀਕ ਕਰ ਰਹੇ ਸੀਗੇ ਜੀ?
ਹਾਂਜੀ,
ਹਾਦਸੇ ਦੀ ਉਡੀਕ ਕਰ ਰਹੇ ਸੀ?
ਇਹ ਤਾਂ ਹੁਣ ਉਹ ਹੀ ਦੱਸਣਗੇ ਕਿ ਕੀ ਗੱਲ ਹੈਗੇ ਹੈਗੇ, ਠੀਕ ਹੈ ਨਾ?
ਸਰ, ਫੋਨ ਹੀ ਨਹੀਂ ਚੱਕਦੇ ਐਕਸ਼ਨ ਸਾਹਿਬ ਤਾਂ ਜੀ।
ਹੁਣ ਉਹ ਆਉਂਦੇ ਨੇ ਇੱਥੇ ਮੌਕੇ ਦੇ ਉੱਤੇ ਆਉਂਦੇ ਨੇ ਤੇ ਪਤਾ ਲੱਗਦਾ ਉਹਨਾਂ ਨੂੰ ਦੇਖ ਕੇ ਕਿ ਵੀ ਕੀ ਹੈਗਾ ਗਾ ਸਾਰਾ। ਠੀਕ ਹੈ ਜੀ, thank ਆ ਗਏ ਐਸਡੀਓ ਸਾਹਿਬ, ਇੱਥੇ ਕਰਕੇ ਹੀ ਜਾਣਗੇ ਜਿਵੇਂ ਵੀ ਹੈਗਾ ਸਿਸਟਮ।
ਠੀਕ ਹੈ ਮੈਮ। ਹੁਣ ਕਦੋਂ ਤੱਕ ਇਹ ਹੋ ਜਾਊਗਾ ਜੀ ਠੀਕ ਹੋ ਜਾਊਗਾ ਜੀ? ਠੀਕ ਹੈ, ਠੀਕ।
ਠੀਕ।